ਅੱਜ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਜਦੋਂ ਕੇਜਰੀਵਾਲ ਇਹਨਾਂ ਦੇ ਭਾਪਾ ਜੀ ਨੂੰ ਫੜ ਲੈਂਦੇ ਆ, ਉੱਥੇ ਅਰੈਸਟ ਕਰ ਲੈਂਦੇ ਆ। ਮੈਂ ਨਹੀਂ ਕਹਿ ਰਿਹਾ ਪਾਪਾ ਜੀ, ਇਹਨਾਂ ਦੀ ਗਗਨ ਮਾਨ ਕਹਿੰਦੀ ਸੀ, ਇਹਨਾਂ ਦੀ ਇੱਕ ਬੀਬੀ ਉਹਦੀ ਕੋਠੀ ਤੇ ਕਬਜ਼ਾ ਕਰੀ ਬੈਠੀ, ਉਹ ਕਹਿੰਦੀ ਸੀ। ਤੇ ਫਿਰ ਜੇਕਰ ਇਹਨਾਂ ਦੇ ਐਮਐਲਏ ਭਾਪਾ ਜੀ ਕਹਿੰਦੇ ਨੇ ਉਹਨਾਂ ਨੂੰ, ਤੇ ਇਹਨਾਂ ਦੇ ਭਾਪਾ ਜੀ ਨੂੰ ਜਦੋਂ ਅਰੈਸਟ ਕਰਦੇ ਨੇ, ਤੇ ਫਿਰ ਤਾਂ ਇਹ 92 ਦੇ 92 ਗੁੰਗੇ ਉੱਥੇ ਜਾ ਕੇ ਬੋਲਦੇ ਨੇ, ਹੱਥਾਂ 'ਚ ਤਖਤੀਆਂ ਫੜ ਲੈਂਦੇ ਨੇ। ਤੇ ਅੱਜ ਦੇਸ਼ ਦਾ ਕਿਸਾਨ ਮਰ ਰਿਹਾ, ਅੱਜ 92 ਨੇ ਘੁੰਗਣੀਆਂ ਪਾਈਆਂ ਹੋਈਆਂ ਨੇ ਮੂੰਹ ਦੇ ਵਿੱਚ, ਅੱਜ ਕਿਉਂ ਨਹੀਂ ਬੋਲਦੇ? ਅੱਜ ਕਿਉਂ ਨਹੀਂ ਮੁੱਖ ਮੰਤਰੀ ਨੂੰ ਲੈ ਕੇ ਜਾਂਦਾ? ਮੈਂ ਤੇ ਬਹੁਤ ਵਾਰ ਕਿਹਾ ਕਿ 92 ਨਹੀਂ, 94 ਨਹੀਂ, ਇਹ ਸਾਰੇ 100 ਦੇ 117 ਨੂੰ ਸੱਦਾ ਦੇਵੇ, ਸਾਰੇ ਐਮਪੀ ਐਮਐਲਏ ਨੂੰ ਸੱਦਾ ਦੇਵੇ, ਰਾਜ ਸਭਾ ਮੈਂਬਰਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਜਾਵੇ, ਜਾ ਕੇ ਦਿੱਲੀ ਦਰਬਾਰ 'ਚ ਉੱਥੇ ਉਹਦੇ ਮੁੱਖ ਜਿਹੜਾ ਪ੍ਰਧਾਨ ਮੰਤਰੀ ਉਹਦੇ ਆਵਾਸ ਦੇ ਅੱਗੇ ਬੈਠਣ, ਉਹਦੇ ਲੋਕ ਸਭਾ ਦੇ ਅੱਗੇ ਬਹਿਣ, ਤੇ ਫੇਰ ਜਾ ਕੇ ਵੀ ਭਾਈ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੋ, ਫੇਰ ਕਵਾਂਗੇ ਨਾ। ਪਰ ਨਹੀਂ, ਇਹ ਅੱਜ ਜਿਹੜਾ ਇਹਨੇ ਗੋਡੇ ਟੇਕੇ ਹੋਏ ਨੇ, ਬਿਲਕੁਲ ਕੇਂਦਰ ਸਰਕਾਰ ਦਾ ਹੱਥਕੰਡਾ ਬਣ ਕੇ ਮੁੱਖ ਮੰਤਰੀ ਅੱਜ ਕੰਮ ਕਰ ਰਿਹਾ। ਉਹ ਕੇਵਲ ਇਹਨਾਂ ਦੇ ਪੰਜ ਸੱਤ ਮੈਂਬਰ ਗਏ ਨੇ ਮੰਤਰੀ, ਉਹ ਵੀ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਆਰਡਰ ਉਹਨੇ ਕੱਢਿਆ ਸੀ ਵੀ ਜਾ ਕੇ ਗੱਲ ਕਰੋ, ਤਾਂ ਫਿਰ ਉਹ ਗੋਂਗਲੂਆਂ ਤੋਂ ਮਿੱਟੀ ਝਾੜਨੇ ਵਾਲੀ ਗੱਲ ਹੁੰਦੀ ਆ ਵੀ ਉਹ ਖਾਨਾ ਪੂਰਤੀ ਲਈ ਗਏ ਨੇ, ਹੋਰ ਹੀ ਨਹੀਂ ਕੁਝ ਨਹੀਂ ਕਰਨਾ।